ਆਹ ਵੀਡੀਓ ਵੇਖ ਕੇ ਤੁਹਾਨੂੰ ਜਾਣਕਾਰੀ ਬਹੁਤ ਮਿਲੇਗੀ ਤੇ ਵੀਡੀਓ ਤੁਸੀਂ ਭਰਾ ਬਣ ਕੇ ਆਪੇ ਸ਼ੇਅਰ ਕਰ ਦਿਆ ਜੇ। ਆਹ ਬੈਟਰੀ ਆ ਜਿਹਦੇ ਵਿੱਚ ਪਾਣੀ ਪੈਂਦਾ ਤੇ ਕਈਆਂ ਮੇਰੇ ਵੀਰਾਂ ਨੂੰ ਪਤਾ ਨਹੀਂ ਹੈ, ਕਈਆਂ ਨੇ ਨੁਕਸਾਨ ਕਰਵਾਏ ਆ। ਆਹ ਵੀਰ ਨੇ ਦੋ ਕੁ ਸਾਲ ਪਹਿਲਾਂ ਬੈਟਰੀ ਰਖਾਈ ਸੀ, ਜੋ ਕਿ ਸਾਲ ਡੇਢ ਸਾਲ ਪਾਣੀ ਪਾਉਣ ਦੀ ਲੋੜ ਨਹੀਂ ਹੁੰਦੀ, ਮੁੜ ਕੇ ਬੈਟਰੀ ਪਾਣੀ ਘਟਾਉਂਦੀ ਆ, ਪਾਣੀ ਪਾਉਣਾ ਪੈਂਦਾ। ਤੇ ਵੀਰ ਕਹਿੰਦਾ ਮੈਨੂੰ ਪਤਾ ਹੀ ਨਹੀਂ ਸੀ, ਜਿਹੜੇ ਵੀ ਮਿਸਤਰੀ ਕੋਲ ਵੀਰ ਸਰਵਿਸ ਕਰਵਾਉਂਦਾ ਰਿਹਾ ਨਾ ਹੀ ਉਹਨੇ ਪਾਇਆ ਤੇ ਚਲੋ ਵੀਰ ਦਾ ਨੁਕਸਾਨ ਹੋਇਆ। ਆਪਣੇ ਕੋਲ ਧੱਕਾ ਸਟਾਰਟ ਗੱਡੀ ਆਈ, ਪਾਣੀ ਪਾ ਕੇ ਚਾਰ ਪੰਜ ਘੰਟੇ ਬੈਟਰੀ ਚਾਰਜਰ ਲਾਈ, ਜੋ ਕਿ ਇਹਦੇ ਸੈੱਲ ਖਰਾਬ ਹੋ ਗਏ ਸੀ, ਬੈਟਰੀ ਨਹੀਂ ਚੱਲੀ ਤੇ ਵੀਰ ਦਾ ਖੜ੍ਹੇ ਪੈਰ ਬੈਟਰੀ ਸਾਨੂੰ ਨਵੀਂ ਰਖਾਉਣੀ ਪਈ ਆ। ਪੰਜ ਹਜ਼ਾਰ ਦਾ ਨੁਕਸਾਨ ਹੋਇਆ, ਪੰਜ ਹਜ਼ਾਰ ਦੀ ਬੈਟਰੀ ਆਈ ਆ। ਵੀਰ ਕਹਿੰਦਾ ਜੇ ਮੈਨੂੰ ਪਤਾ ਹੁੰਦਾ ਬੈਟਰੀ 'ਚ ਪਾਣੀ ਪੈਂਦਾ ਤੇ ਮੈਂ ਆਪਦਾ ਨੁਕਸਾਨ ਹੋਣ ਤੋਂ ਬਚ ਜਾਣਾ ਸੀ, ਪਾਣੀ ਮੈਂ ਪਾ ਲੈਣਾ ਸੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਦੀਆਂ ਗੱਡੀਆਂ ਦੇ, ਮੋਟਰਸਾਈਕਲਾਂ 'ਚ, ਟਰੈਕਟਰਾਂ 'ਚ ਬੈਟਰੀਆਂ ਦੇ ਪਾਣੀ ਜ਼ਰੂਰ ਚੈੱਕ ਕਰਿਆ ਜੇ।